ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕੱਟ ਪੀਸ। ਦੇਖੋ ਮੇਰੇ ਭੈਣਾਂ, ਆਰੀ ਵਰਕ ਦੇ ਕੱਟ ਪੀਸ ਨੇ ਜੀ। ਇਹ ਸੀਰਤ ਕਲੈਕਸ਼ਨ ਦੇ ਕੱਟ ਪੀਸ ਨੇ ਜੀ। ਇੱਕ ਸੌ ਤੀਹ ਰੁਪਈਏ ਪਰ ਮੀਟਰ ਮਿਲੇਗਾ ਜੀ ਇਹ। ਇਹ ਇੱਕ ਪਚੱਤਰ ਦਾ ਪੀਸ ਹੈ ਜੀ। ਇਹ ਪੀਸ ਦੀ ਇੱਕ ਪਚੱਤਰ ਦੀ ਕੱਟ ਹੈ ਜੀ। ਆਰੀ ਵਰਕ ਹੋਇਆ ਹੋਇਆ ਸ਼ਰਟ ਤੇ, ਬਹੁਤ ਸੋਹਣੇ ਪੀਸ ਨੇ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਕਿ ਕੱਟ ਪੀਸਾਂ ਦੇ ਵੀਡੀਓ ਮੇਰੀ ਭੈਣਾਂ ਕੋਲ ਪਹੁੰਚੀਆਂ ਜਾਣ। ਅਗਲੀ ਦੇਖੋ ਜੀ, ਅਗਲਾ ਸ਼ਰਟ ਪੀਸ ਦੇਖੋ ਜੀ। ਸਾਰੇ ਸ਼ਰਟ ਪੀਸ ਦੇ ਉੱਪਰ ਆਰੀ ਵਰਕ ਹੋਇਆ ਹੋਇਆ ਸਾਰੇ ਪੀਸ ਦੇ ਉੱਪਰ ਜੀ। ਬਹੁਤ ਸੋਹਣੇ ਪੀਸ ਨੇ ਜੀ। ਇਹ ਦੋ ਮੀਟਰ ਦਾ ਪੀਸ ਹੈ ਜੀ, ਸੀਰਤ ਕਲੈਕਸ਼ਨ ਦਾ। ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਲੈ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਤੁਹਾਨੂੰ ਫੈਬਰਿਕ ਬਾਰੇ ਪਤਾ ਚੱਲ ਜਾਂਦਾ ਵੀ ਕਿਹੜਾ। ਇਹ ਸੀਰਤ ਕਲੈਕਸ਼ਨ ਦਾ ਦੋ ਮੀਟਰ ਦਾ ਪੀਸ ਹੈ ਜੀ। ਬਹੁਤ ਸੋਹਣੇ ਪੀਸ ਨੇ ਜੀ, ਬਹੁਤ ਸੋਹਣੇ। ਇਹਦੇ ਵਿੱਚ ਕਾਫੀ ਕਲਰ ਨੇ ਜੀ। ਤੁਸੀਂ ਜਿਹੜੀ ਮਰਜ਼ੀ ਬਾਟਮ ਲਗਾ ਸਕਦੇ ਹੋ, ਕਿਉਂਕਿ ਆਪਸ਼ਨ ਆਪਣੇ ਕੋਲ ਕਾਫੀ ਕਲਰਾਂ ਦੀ ਹੁੰਦੀ ਹੈ। ਜਿਹੜੀ ਵੀ ਤੁਹਾਨੂੰ ਪਸੰਦ ਹੋਊ ਬਾਟਮ, ਮਸਲੀਨ ਦੇ ਵਿੱਚ ਇਹਦੀ ਤੁਸੀਂ ਬਾਟਮ ਵੀ ਲਗਵਾ ਸਕਦੇ ਹੋ। ਬਹੁਤ ਸੋਹਣੇ ਪੀਸ ਨੇ ਜੀ। ਬਹੁਤ ਸੋਹਣੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਕਿ ਭੈਣਾਂ ਨੂੰ ਆਪਣੀਆਂ ਨੂੰ ਪਸੰਦ ਆਉਣ। ਦੇਖੋ ਜੀ, ਕਿੰਨੇ ਸੋਹਣੇ ਪੀਸ ਨੇ। ਸੀਰਤ ਕਲੈਕਸ਼ਨ ਹੈ ਜੀ। ਦੇਖੋ ਅਗਲਾ, ਇਹ ਦੋ ਮੀਟਰ ਦਾ ਪੀਸ ਹੈ ਜੀ। ਸਿਲਕ ਕਲੈਕਸ਼ਨ ਹੈ ਜੀ ਇਹ। ਇਹ ਤੁਹਾਨੂੰ ਇੱਕ ਸੌ ਤੀਹ ਰੁਪਏ ਪਰ ਮੀਟਰ ਮਿਲੇਗਾ ਜੀ। ਦੋ ਮੀਟਰ ਦਾ ਪੀਸ ਹੈ ਜੀ। ਬਹੁਤ ਸੋਹਣਾ ਪਿਆਰਾ ਪਿਆਰਾ ਜਿਹਾ ਕਲਰ ਹੈਗਾ, ਤਾਂ ਕਿ ਤੁਹਾਨੂੰ ਪਸੰਦ ਆ ਜਾਵੇ। ਜਿਹੜੀ ਮੇਰੀ ਭੈਣਾਂ ਨੂੰ ਪਸੰਦ ਆਉਂਦੇ, ਨਾਲ ਹੁੰਦੇ ਸਕਰੀਨਸ਼ਾਟ ਲੈ ਲਿਆ ਕਰੋ ਜੀ। ਦੇਖੋ ਆਹ ਵਾਲਾ, ਇਹ ਢਾਈ ਮੀਟਰ ਦੋ ਤੀਹ ਦੀ ਕੱਟ ਹੈ ਜੀ ਇਸ ਪੀਸ ਦੀ। ਇਹ ਵੀ ਸਿਲਕ ਕਲੈਕਸ਼ਨ ਦਾ ਜੀ। ਦੋ ਤੀਹ ਦੀ ਕੱਟ ਹੈ ਜੀ ਇਸ ਪੀਸ ਦੀ। ਬਹੁਤ ਸੋਹਣਾ ਪੀਸ ਹੈ ਜੀ ਇਹ ਵਾਲਾ, ਸਿਲਕ ਕਲੈਕਸ਼ਨ ਦਾ ਜੀ। ਜਿਹੜੀ ਮੇਰਾ ਭੈਣਾਂ ਨੂੰ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਅਗਲਾ ਦੇਖੋ ਜੀ, ਬਲੈਕ ਕਲਰ ਦੇ ਵਿੱਚ ਇਸ ਪੀਸ ਦੀ ਦੋ ਸੱਠ ਦੀ ਕੱਟ ਹੈ ਜੀ। ਇਹ ਪ੍ਰਿੰਸ ਕਲੈਕਸ਼ਨ ਦਾ ਪੀਸ ਹੈ ਜੀ। ਬਹੁਤ ਸੋਹਣਾ ਪੀਸ ਹੈ ਜੀ। ਇਹਦੇ ਵਿੱਚ ਆਪਣੇ ਕੋਲ ਇੱਕ ਪਚੱਤਰ ਦਾ ਵੀ ਹੈਗਾ ਜੀ, ਦੋ ਤਿੰਨ ਪੀਸ ਨੇ ਜੀ ਇਹਦੇ ਵਿੱਚ ਆਪਣੇ ਕੋਲ। ਇਹ ਵਾਲਾ ਪੀਸ ਦੋ ਸੱਠ ਦਾ ਜੀ। ਅਤੇ ਮੇਰੀਆਂ ਭੈਣਾਂ ਨੂੰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤਾਂ ਕਿ ਕੱਟ ਪੀਸਾਂ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਜਾਣ। ਤੁਸੀਂ ਜਲਦੀ ਤੋਂ ਜਲਦੀ ਸਾਨੂੰ ਸਾਡੀ ਵੀਡੀਓ ਦੇਖੋ ਅਤੇ ਪਿਆਰ ਦਿਆ ਕਰੋ। ਮੇਰੀਆਂ ਭੈਣਾਂ, ਸਾਰੀ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਦੇਖ ਲਿਆ ਕਰੋ।
ਬਹੁਤ ਸੋਹਣੇ ਪੀਸ ਤੁਹਾਡੇ ਲਈ ਲੈ ਕੇ ਆਉਣੇ ਕਿ ਤੁਹਾਨੂੰ ਪਸੰਦ ਆ ਜਾਣ। ਹਾਂਜੀ, ਦੇਖੀ ਚਲੋ, ਇਹ ਵਾਲਾ ਵੀ ਪੀਸ ਉਹਦੇ ਨਾਲ ਦੇ ਹੀ ਹੈ ਬਲੈਕ ਦੇ। ਬਹੁਤ ਸੋਹਣੇ ਪੀਸ ਨੇ ਜੀ, ਆਪਾਂ ਬਹੁਤ ਸੋਹਣੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਹਾਂ। ਮੇਰੀ ਭੈਣਾਂ ਨੂੰ ਇੱਕ ਰਿਕੁਐਸਟ ਹੈ ਕਿ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਦੇਖੋ ਜੀ, ਇਹ ਜੂਟ ਬਰਬਰੀ ਦੇ ਵਿੱਚ ਹੈ ਜੀ। ਇਹ ਦੋ ਮੀਟਰ ਦਾ ਸ਼ਰਟ ਪੀਸ ਹੈ। ਜੂਟ ਬਰਬਰੀ ਜੀ ਅੱਜ ਕੱਲ੍ਹ ਟਰੈਡਿੰਗ ਟਰੈਂਡਿੰਗ ਦੇ ਵਿੱਚ ਚੱਲ ਰਹੀ ਹੈ। ਦੋ ਮੀਟਰ ਦਾ ਹੀ ਪੀਸ ਹੈ ਜੀ ਇਹ, ਇੱਕ ਆਪਣੇ ਕੋਲ ਇੱਕੋ ਹੀ ਪੀਸ ਹੈ। ਜੇ ਕਿਸੇ ਮੇਰੀ ਭੈਣ ਨੂੰ ਦੋ ਮੀਟਰ ਦਾ ਚਾਹੀਦਾ ਹੈਗਾ, ਇਹ ਉਹ ਬਾਈ ਕਰ ਸਕਦੀ ਹੈ। ਵੈਸੇ ਬਹੁਤ ਕੋਸਟਲੀ ਪੈ ਜਾਂਦਾ ਜੀ ਇਹ ਦੋ ਮੀਟਰ ਦਾ ਹੀ ਪੀਸ ਆਪਣੇ ਕੋਲ। ਬਰਬਰੀ ਜੂਟ ਹੈ ਜੀ। ਦੇਖੋ ਕਿੰਨਾ ਸੋਹਣਾ ਪੀਸ ਹੈ ਜੀ। ਦੇਖੋ ਜੀ, ਇਹ ਵਾਲਾ ਸੂ ਪੀਸ ਵੀ ਬਰਬਰੀ ਦੇ ਵਿੱਚ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ। ਇਹ ਤਿੰਨ ਮੀਟਰ ਦਾ ਪੀਸ ਹੈ ਜੀ ਬਰਬਰੀ ਜੂਟ ਦੇ ਵਿੱਚ। ਦੇਖੋ ਕਿੰਨਾ ਸੋਹਣਾ ਪੀਸ ਹੈ ਜੀ, ਬਰਬਰੀ ਜੂਟ ਦੇ ਵਿੱਚ ਹੈ ਜੀ ਇਹ। ਦੇਖੋ ਪ੍ਰਿੰਟ ਕਿੰਨਾ ਸੋਹਣਾ ਹੈ। ਆਹ ਵਾਲਾ ਦੇਖੋ ਜੀ, ਇਹ ਢਾਈ ਮੀਟਰ ਦੀ ਸ਼ਰਟ ਪੀਸ ਹੈ ਜੀ। ਇਹ ਪ੍ਰਿੰਸ ਕਲੈਕਸ਼ਨ ਦਾ ਪੀਸ ਹੈ ਜੀ। ਇਹਦੇ ਨਾਲ ਤੁਸੀਂ ਕਰੀਮ ਕਲਰ ਬਾਟਮ ਜਾਂ ਪਲਾਜ਼ੋ ਵੀ ਲਗਾ ਸਕਦੇ ਹੋ, ਜੋ ਵੀ ਤੁਹਾਡੀ ਚੋਇਸ ਹੋਏਗੀ। ਇਹ ਢਾਈ ਮੀਟਰ ਦਾ ਪ੍ਰਿੰਸ ਕਲੈਕਸ਼ਨ ਦਾ ਜੀ, ਇੱਕ ਸੌ ਵੀਹ ਇੱਕ ਸੌ ਤੀਹ ਰੁਪਏ ਪਰ ਮੀਟਰ ਤੁਹਾਨੂੰ ਇਹ ਮਿਲੇਗਾ ਜੀ। ਦੇਖੋ ਜੀ, ਇਹ ਵਾਲਾ ਚਾਰ ਤੀਹ ਦੀ ਕੱਟ ਹੈ ਜੀ, ਚਾਰ ਤੀਹ ਦੀ ਕੱਟ ਹੈ ਜੀ। ਪ੍ਰਿੰਸ ਕਲੈਕਸ਼ਨ ਹੈ ਜੀ। ਇੱਕ ਸੌ ਤੀਹ ਰੁਪਏ ਪਰ ਮੀਟਰ ਤੁਹਾਨੂੰ ਇਹ ਮਿਲ ਜਾਏਗਾ। ਬਹੁਤ ਸੋਹਣੇ ਪੀਸ ਨੇ ਜੀ, ਬਹੁਤ ਜ਼ਿਆਦਾ ਵਧੀਆ ਪੀਸ ਨੇ ਜੀ ਤੁਹਾਡੇ ਲਈ, ਜਿਹੜੀ ਮੇਰੀਆਂ ਭੈਣਾਂ ਨੇ ਲੈਣੇ ਨੇ ਜੀ। ਬਹੁਤ ਵਧੀਆ ਪ੍ਰਿੰਸ ਕਲੈਕਸ਼ਨ ਦੇ ਨੇ ਜੀ। ਬਹੁਤ ਵਾਰੀ ਬਟਰ ਕਾਟਨ ਵਾਂਗੂ ਬਹੁਤ ਸੋਫਟ ਕਾਟਨ ਹੈ ਜੀ। ਦੇਖੋ ਬਹੁਤ ਸੋਹਣੇ। ਭੈਣਾਂ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਹ ਵਾਲਾ ਪੀਸ ਦੇਖੋ ਜੀ ਅਗਲਾ, ਤਿੰਨ ਸੱਠ ਦੀ ਕੱਟ ਹੈ ਜੀ। ਇੱਕ ਸੌ ਤੀਹ ਰੁਪਏ ਪਰ ਮੀਟਰ ਮਿਲੇਗਾ ਜੀ ਇਹ ਤੁਹਾਨੂੰ। ਇਹ ਤਿੰਨ ਸੱਠ ਦੀ ਕੱਟ ਹੈ ਜੀ। ਵੀਡੀਓ ਦੇ ਵਿੱਚ ਸਾਰਾ ਦੇਖ ਲਿਆ ਕਰੋ ਜੀ, ਤੁਹਾਨੂੰ ਵੀਡੀਓ ਦੇ ਵਿੱਚ ਹੀ ਪਤਾ ਚੱਲ ਜਾਂਦਾ ਵੀ ਕਿੰਨੇ ਮੀਟਰ ਕੱਪੜਾ ਹੈ ਜੀ, ਕਿੰਨੇ ਕੀ ਪ੍ਰਾਈਜ਼ ਹੈ ਜੀ। ਮੇਰੀਆਂ ਭੈਣਾਂ ਕਹਿੰਦੇ ਤੇ ਕਿ ਵੀਡੀਓ ਦੇ ਵਿੱਚ ਕੱਪੜਾ ਅਤੇ ਪ੍ਰਾਈਜ਼ ਦੱਸਿਆ ਕਰੋ, ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਤਿੰਨ ਸੱਠ ਦੀ ਕੱਟ ਹੈ ਜੀ ਇਸ ਦੀ। ਚੈਨਲ ਨੂੰ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ। ਆਹ ਦੇਖੋ, ਸ਼ਰਟ ਪੀਸ ਹੈ ਜੀ ਢਾਈ ਮੀਟਰ ਦਾ, ਇਹਦੇ ਨਾਲ ਪਲੇਨ ਬਾਟਮ ਹੈ ਜੀ। ਦੇਖੋ ਬਹੁਤ ਸੋਹਣੀ ਬਾਟਮ ਹੈ ਜੀ, ਜਿਹਨੂੰ ਚਾਹੀਦਾ ਹੋਵੇ। ਧੰਨਵਾਦ ਜੀ, ਮਿਲਾਂਗੇ ਅਗਲੀ ਵੀਡੀਓ ਦੇ ਨਾਲ।